ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ, ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਅਨ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਅੰਗਰੇਜ਼ਾਂ ਵੱਲੋਂ ਸੰਧੀ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਆਇਆ। ਇਸ ਨੇ ਜੋ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਰਹਿ ਕੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਆਪਣੇ ਰਾਜ ਨੂੰ ਚਲਾਉਣ ਦਾ ਢੰਗ ਅਤੇ ਜੋ ਜੋ ਉਸਨੇ ਆਪਣੇ ਅੱਖੀਂ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਕਿੱਦਾਂ ਵਿਚਰਦੇ ਹਨ, ਕਿਵੇਂ ਲੋਕਾਂ ਨਾਲ ਵਿਚਰਦੇ ਹਨ, ਕਿੱਦਾਂ ਫੌਜ ਨਾਲ ਵਿਚਰਦੇ ਹਨ, ਕਿੱਦਾਂ ਆਪਣਾ ਰਾਜ ਭਾਗ ਸਾਂਭਦੇ ਹਨ, ਉਹ ਉਹਨੇ ਇੱਕ ਡਾਇਰੀ 'ਚ ਕਲਮਬੰਦ ਕੀਤਾ ਅਤੇ ਉਸ ਤੋਂ ਬਾਅਦ ਇੱਕ ਕਿਤਾਬ ਲਿਖੀ। ਔਰ ਤੁਸੀਂ ਪਿਛਲੇ ਅਧਿਆਇ ਵਿੱਚ ਸੁਣ ਚੁੱਕੇ ਹੋ ਕਿ ਸਿੱਖ ਰਾਜ ਦਾ ਵਫਦ ਲਾਰਡ ਆਕਲੈਂਡ ਨਾਲ ਮੀਟਿੰਗ ਕਰਨ ਲਈ ਸ਼ਿਮਲੇ ਜਾਂਦਾ ਹੈ ਅਤੇ ਹੁਣ ਉਸ ਤੋਂ ਬਾਅਦ ਲਾਰਡ ਆਕਲੈਂਡ ਆਪਣਾ ਵਫਦ ਭੇਜਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਵਾਸਤੇ। ਅਤੇ ਉਸ ਤੋਂ ਬਾਅਦ ਇਹ ਜੋ ਲੇਖਕ ਹੁੰਦਾ ਹੈ, ਇਹ ਜਦੋਂ ਉਹਨਾਂ ਨੂੰ ਮਿਲਦੇ ਹਨ ਤਾਂ ਇਸ ਨੇ ਆਪਣੀ ਇੱਕ ਡਾਇਰੀ ਵਿੱਚ ਲਿਖਣਾ ਸ਼ੁਰੂ ਕਰ ਦਿੰਦਾ ਹੈ। ਇਸ ਨੇ ਰੋਜ਼ਨਾਮਚੇ ਲਿਖੇ ਨੇ ਅਤੇ ਉਹ ਅੱਗੇ ਹੁਣ ਤੁਹਾਨੂੰ ਪੜ੍ਹ ਕੇ ਸੁਣਾਉਣੇ ਹਾਂ। ਬੜਾ ਸੁਣਨ ਵਾਲੀਆਂ ਗੱਲਾਂ ਹਨ। ਇੱਕ ਇੱਕ ਦਿਨ ਦਾ ਉਸਨੇ ਲਿਖਿਆ ਹੈ ਕਿ ਕਿੱਦਾਂ ਕੀ ਗੱਲ ਹੋਈ, ਕਿੱਦਾਂ ਉਹਨਾਂ ਨੂੰ ਰੱਖਿਆ ਗਿਆ, ਕਿਵੇਂ ਖਾਣ ਨੂੰ ਦਿੱਤਾ ਗਿਆ, ਪਹਿਨਣ ਨੂੰ ਦਿੱਤਾ ਗਿਆ। ਅਦੀਨਾ ਨਗਰ ਦਾ ਦਰਬਾਰ ਹੈ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਹੈ। ਅਤੇ ਸ਼ੁਰੂ ਕਰਦੇ ਹਾਂ ਇਤਿਹਾਸ। ਬੜੀ ਦਿਲਚਸਪ ਕਿਤਾਬ ਹੈ ਇਹ, ਇਹ ਸੁਣਿਓ ਜ਼ਰੂਰ ਔਰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਸਾਡੇ ਪੁਰਖਿਆਂ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਅੱਗੇ ਸ਼ੁਰੂ ਕਰਦੇ ਹਾਂ ਇਤਿਹਾਸ। ਲੜੀਵਾਰ ਇਤਿਹਾਸ ਸੁਣਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪੁਰਾਣੀਆਂ ਵੀਡੀਓ ਸੁਣ ਸਕਦੇ ਹੋ, ਇਹ ਜੋ ਪਹਿਲੇ ਅਧਿਆਇ ਸੁਣ ਸਕਦੇ ਹੋ। ਅੱਜ ਅਗਲਾ ਅਧਿਆਇ ਸ਼ੁਰੂ ਕਰਦੇ ਹਾਂ, ਅਦੀਨਾ ਨਗਰ ਦਾ ਦਰਬਾਰ। ਇਹ ਅੰਗਰੇਜ਼ ਲਿਖਦਾ ਹੈ, ਇਹ ਉਹਨੇ ਰੋਜ਼ ਰੋਜ਼ਨਾਮਾ 'ਚ ਲਿਖੇ ਨੇ। ਉਹਦੇ 'ਚ ਉਹਨੇ ਲਿਖਿਆ ਉੱਨੀ ਤਰੀਕ ਨੂੰ, ਉੱਨੀ ਮਈ ਅਠਾਰਾਂ ਸੌ ਅਠੱਤੀ, ਪਹਿਲਾ ਦਿਨ, ਮੈਂ ਆਪਣੇ ਸਾਥੀਆਂ ਕੈਪਟਨ ਵੇਡ ਅਤੇ ਕੈਪਟਨ ਮੈਕਗ੍ਰੇਗਰ ਨਾਲ ਰੂਹਪੁਰ ਰੋਪੜ ਪਹੁੰਚ ਗਿਆ। ਮੈਂ ਵੇਖਿਆ ਕਿ ਸਾਡੇ ਠਹਿਰਨ ਲਈ ਸਤਲੁਜ ਦੇ ਕਿਨਾਰੇ ਇੰਤਜ਼ਾਮ ਕੀਤਾ ਹੋਇਆ ਸੀ। ਮੈਕਨੈਗਟਨ ਅਤੇ ਡਾਕਟਰ ਡਰਮੂਡ ਸ਼ਾਮ ਵੇਲੇ ਆ ਕੇ ਸਾਡੇ ਨਾਲ ਰਲ ਗਏ। ਵੀਹ ਮਈ ਨੂੰ ਸਾਡੇ ਵਫਦ ਨੇ ਸਤਲੁਜ ਪਾਰ ਕੀਤਾ। ਦਰਿਆ ਪਾਰ ਕਰਕੇ ਅਸੀਂ ਦਰਿਆ ਦੇ ਪਰਲੇ ਕਿਨਾਰੇ 'ਤੇ ਬਣੇ ਆਪਣੇ ਮੁੱਢਲੇ ਕੈਂਪ ਵਿੱਚ ਜਾਣ ਲਈ ਪਰਲੇ ਕੰਢੇ 'ਤੇ ਪਹੁੰਚੇ। ਇੱਥੇ ਸਾਨੂੰ ਸਰਦਾਰ ਅਜੀਤ ਸਿੰਘ ਅਤੇ ਸਰਦਾਰ ਕਰਮ ਸਿੰਘ ਮਿਲੇ, ਜੋ ਸਾਨੂੰ ਸਾਡੇ ਲਈ ਬਣਾਏ ਗਏ ਕੈਂਪਾਂ ਤੱਕ ਲੈ ਗਏ।
ਰਾਤ ਠਹਿਰਨ ਦੇ ਅਤੇ ਕੱਲ੍ਹ ਦੇ ਸਫ਼ਰ ਦੇ ਤਸੱਲੀਬਖ਼ਸ਼ ਇੰਤਜ਼ਾਮ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਬਾਰਾਂ ਸੌ ਰੁਪਏ ਨਜ਼ਰਾਨੇ ਸਵਾਗਤੀ ਭੇਟ ਵਜੋਂ ਪੇਸ਼ ਕੀਤੇ। ਇਹ ਨਜ਼ਰਾਨਾ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ 'ਤੇ ਕਦਮ ਰੱਖਣ ਦੀ ਖੁਸ਼ੀ ਵਿੱਚ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹ ਚਲੇ ਗਏ। ਇੱਕੀ ਮਈ, ਅਗਲਾ ਦਿਨ, ਸਾਡੇ ਵਫ਼ਦ ਨੇ ਅਦੀਨਾ ਨਗਰ ਵੱਲ ਕੂਚ ਕੀਤਾ, ਜਿੱਥੇ ਇਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਲਾਇਆ ਹੋਇਆ ਸੀ। ਸਾਡੇ ਨਾਲ ਵੀਹ ਵੀਹ ਰੈਜੀਮੈਂਟ ਦੀਆਂ ਦੋ ਕੰਪਨੀਆਂ ਸਨ, ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਦੋ ਤੋਪਾਂ ਸਨ ਅਤੇ ਘੋੜਸਵਾਰਾਂ ਦੀ ਇੱਕ ਸਕੁਆਡਰਨ ਵੀ ਸੀ। ਇਹ ਸਾਰਾ ਫੌਜੀ ਅਮਲਾ ਅਸੀਂ ਅਸੀਂ ਆਪਣੀ ਸੁਰੱਖਿਆ ਲਈ ਨਾਲ ਲਿਆਏ ਸਾਂ। ਬਾਈ ਮਈ ਤੋਂ ਲੈ ਕੇ ਪੱਚੀ ਮਈ ਤੱਕ ਇਹ ਦਿਨ ਲਗਾਤਾਰ ਛੋਟੇ-ਛੋਟੇ ਗਰਮੀ ਭਰੇ ਅਤੇ ਗੈਰ ਦਿਲਚਸਪੀ ਵਾਲੇ ਸਫ਼ਰ ਕੀਤੇ। ਸਤਲੁਜ ਅਤੇ ਅਦੀਨਾ ਨਗਰ ਵਿਚਲਾ ਇਲਾਕਾ ਪੱਧਰਾ ਮੈਦਾਨੀ ਇਲਾਕਾ ਸੀ। ਦਰੱਖਤਾਂ ਦੇ ਝੁੰਡ ਸਨ ਅਤੇ ਇੱਧਰ-ਉੱਧਰ ਨਜ਼ਰ ਆਉਂਦੇ ਕਈ ਛੋਟੇ-ਛੋਟੇ ਪਿੰਡ ਸਨ। ਪਿੰਡਾਂ ਦੁਆਲੇ ਕੱਚੀ ਚਾਰਦੀਵਾਰੀ ਬਣੀ ਹੋਈ ਸੀ ਅਤੇ ਵਿਚਕਾਰ ਇੱਕ ਕੱਚੀ ਗੜ੍ਹੀ ਨਜ਼ਰ ਆ ਰਹੀ ਸੀ। ਇਹਨਾਂ ਗੜ੍ਹੀਆਂ ਦੀਆਂ ਫਸੀਲਾਂ ਵੀ ਬਣੀਆਂ ਹੋਈਆਂ ਸਨ, ਪਰ ਕਿਸੇ ਫਸੀਲ 'ਤੇ ਕੋਈ ਤੋਪ ਬੀੜੀ ਹੋਈ ਨਜ਼ਰ ਨਾ ਆਈ। ਇਹ ਕੱਚੀਆਂ ਗੜ੍ਹੀਆਂ ਉਸ ਦੌਰ ਦੀ ਯਾਦ ਸਮੇਟੀ ਖੜ੍ਹੀਆਂ ਸਨ, ਜਦੋਂ ਹਾਲੇ ਰਣਜੀਤ ਸਿੰਘ ਦਾ ਸ਼ਕਤੀਸ਼ਾਲੀ ਰਾਜ ਕਾਇਮ ਨਹੀਂ ਹੋਇਆ ਸੀ। ਉਸ ਦੌਰ ਵਿੱਚ ਬਦਅਮਨੀ ਅਤੇ ਅਰਾਜਕਤਾ ਦਾ ਬੋਲਬਾਲਾ ਸੀ। ਪਿੰਡਾਂ ਦੇ ਸਰਦਾਰ ਆਪੋ ਵਿੱਚ ਲੜਦੇ ਰਹਿੰਦੇ ਸਨ ਅਤੇ ਪਿੰਡ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਸਨ। ਜ਼ਮੀਨ ਬਹੁਤ ਉਪਜਾਊ ਨਜ਼ਰ ਆ ਰਹੀ ਸੀ, ਪਰ ਇਹ ਵੇਖ ਕੇ ਹੈਰਾਨੀ ਹੋ ਰਹੀ ਸੀ ਕਿ ਬਹੁਤ ਘੱਟ ਜ਼ਮੀਨ ਖੇਤੀ ਅਧੀਨ ਲਿਆਂਦੀ ਗਈ ਸੀ। ਜੇਕਰ ਪੰਜਾਬ ਹਕੂਮਤ ਇਸ ਪੱਖ ਵੱਲ ਧਿਆਨ ਦੇ ਕੇ ਵੱਧ ਤੋਂ ਵੱਧ ਜ਼ਮੀਨ ਨੂੰ ਖੇਤੀ ਅਧੀਨ ਲਿਆਉਂਦੀ ਤਾਂ ਪੰਜਾਬ ਖੇਤੀ ਪੱਖੋਂ ਸਭ ਤੋਂ ਖੁਸ਼ਹਾਲ ਇਲਾਕਾ ਬਣ ਸਕਦਾ ਸੀ। ਮੈਂ ਇਸ ਸੁੰਦਰ ਦੇਸ਼ ਦੇ ਭਵਿੱਖ ਬਾਰੇ ਸੋਚ ਕੇ ਉਦਾਸ ਹੋ ਰਿਹਾ ਸਾਂ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਅੰਦਰੂਨੀ ਹਾਲਤ ਬਾਰੇ ਸੂਚਨਾਵਾਂ ਮਿਲ ਰਹੀਆਂ ਸਨ, ਉਹਨਾਂ ਤੋਂ ਇਸ ਰਾਜ ਦਾ ਭਵਿੱਖ ਵਧੀਆ ਨਹੀਂ ਸੀ ਨਜ਼ਰ ਆ ਰਿਹਾ। ਮੌਤ ਕੁਦਰਤ ਦਾ ਅਟੱਲ ਨਿਯਮ ਹੈ। ਰਣਜੀਤ ਸਿੰਘ ਨੇ ਵੀ ਕੁਝ ਸਾਲਾਂ ਤੱਕ ਮਰ ਹੀ ਜਾਣਾ ਸੀ। ਉਸ ਦੀ ਮੌਤ ਤੋਂ ਬਾਅਦ ਰਾਜਗੱਦੀ ਬਾਰੇ ਕਲੇਸ਼ ਪੈਣ ਦੀਆਂ ਪੂਰੀਆਂ ਸੰਭਾਵਨਾਵਾਂ ਬਣ ਚੁੱਕੀਆਂ ਸਨ। ਦਰਬਾਰ ਵਿੱਚ ਰਣਜੀਤ ਸਿੰਘ ਦੀ ਗੱਦੀ ਦੇ ਦੋ ਵਾਰਸ ਸਪੱਸ਼ਟ ਰੂਪ ਵਿੱਚ ਆਪਣੇ ਹਮਾਇਤੀਆਂ ਸਮੇਤ ਜ਼ਾਹਿਰ ਹੋਣੇ ਸ਼ੁਰੂ ਹੋ ਗਏ ਸਨ। ਇੱਕ ਪਾਸੇ ਸ਼ੇਰ ਸਿੰਘ ਸੀ, ਜੋ ਆਪਣੇ ਆਪ ਨੂੰ ਰਣਜੀਤ ਸਿੰਘ ਦੀ ਗੱਦੀ ਦਾ ਦਾਅਵੇਦਾਰ ਮੰਨਦਾ ਸੀ ਅਤੇ ਇੱਕ ਬਹਾਦਰ ਯੋਧਾ ਸੀ, ਜਿਸ ਨੂੰ ਵਜ਼ੀਰ ਧਿਆਨ ਸਿੰਘ ਦਾ ਪੂਰਾ ਸਮਰਥਨ ਹਾਸਲ ਸੀ। ਦੂਜੇ ਪਾਸੇ ਖੜਕ ਸਿੰਘ ਸੀ, ਜਿਸ ਨੂੰ ਰਣਜੀਤ ਸਿੰਘ ਆਪਣੀ ਗੱਦੀ ਦਾ ਹੱਕਦਾਰ ਸਮਝਦਾ ਸੀ।
ਉਸ ਵਿੱਚ ਭਾਵੇਂ ਸ਼ੇਰ ਸਿੰਘ ਜਿੰਨੀ ਸੂਝ ਤੇ ਦਲੇਰੀ ਨਹੀਂ ਸੀ, ਪਰ ਉਸ ਨੂੰ ਸਾਰੇ ਮੁੱਖ ਸਿੱਖ ਸਰਦਾਰਾਂ ਦਾ ਸਮਰਥਨ ਹਾਸਲ ਸੀ। ਅਜਿਹੇ ਹਾਲਾਤ ਵਿੱਚ ਸਤਲੁਜ ਤੋਂ ਸਿੰਧ ਤੱਕ ਦਾ ਇਹ ਸੁੰਦਰ ਇਲਾਕਾ ਖਾਨਾ ਜੰਗੀ ਦਾ ਸ਼ਿਕਾਰ ਹੋ ਕੇ ਖੂਨ ਨਾਲ ਲਾਲੋ ਲਾਲ ਹੋ ਸਕਦਾ ਸੀ। ਅਜਿਹੇ ਹਾਲਾਤ ਵਿੱਚ ਕਿਸੇ ਤੀਜੀ ਧਿਰ ਦੁਆਰਾ ਦਖਲ ਦਿੱਤੇ ਜਾਣ ਦੀ ਲੋੜ ਪੈਣੀ ਸੀ ਅਤੇ ਇਹ ਤੀਜੀ ਧਿਰ ਅੰਗਰੇਜ਼ ਹਕੂਮਤ ਹੀ ਹੋ ਸਕਦੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਭਾਵੇਂ ਸਾਰੀ ਉਮਰ ਸਾਡੇ ਨਾਲ ਦੋਸਤਾਨਾ ਸੰਬੰਧ ਰੱਖੇ ਸਨ, ਨਾ ਉਸ ਨੇ ਸਾਡੇ ਉੱਪਰ ਵਾਰ ਕੀਤਾ ਅਤੇ ਨਾ ਅਸੀਂ ਉਸ ਉੱਪਰ ਵਾਰ ਕੀਤਾ, ਪਰ ਉਸ ਦੀ ਮੌਤ ਤੋਂ ਬਾਅਦ ਸਥਿਤੀ ਬਦਲ ਜਾਣੀ ਹੈ। ਮਹਾਰਾਜੇ ਤੋਂ ਬਾਅਦ ਸਾਡੀ ਉਮੀਦ ਇਹ ਹੋ ਸਕਦੀ ਹੈ ਕਿ ਪੰਜਾਬ ਜਾਂ ਤਾਂ ਸਾਡਾ ਬਣ ਜਾਵੇ ਜਾਂ ਸਾਡਾ ਦੋਸਤ ਬਣ ਕੇ ਰਹੇ, ਪਰ ਆਪਣੀ ਫੁੱਟ ਕਾਰਨ ਲੀਰੋ ਲੀਰ ਹੋਏ ਅਤੇ ਤਖ਼ਤ ਲਈ ਧੜਿਆਂ ਵਿੱਚ ਵੰਡੇ ਅਜਿਹੇ ਦੋਸਤ ਮੁਲਕ ਦੀ ਦੋਸਤੀ ਕਿਸ ਨੂੰ ਪ੍ਰਵਾਨ ਹੋਵੇਗੀ, ਜਿਸ ਦੇ ਵਿਰੋਧੀ ਧੜੇ ਆਪਣੀ ਪਰਜਾ ਅੱਗੇ ਅੰਗਰੇਜ਼ਾਂ ਬਾਰੇ ਜ਼ਹਿਰ ਉਗਲਦੇ ਹੋਣ। ਰੂਸ ਦੀ ਮੌਜੂਦਾ ਪਾਲਿਸੀ ਵੇਖਦੇ ਹੋਏ ਅਸੀਂ ਵੀ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਸ ਮੁਲਕ ਦੇ ਬਿਹਤਰ ਭਵਿੱਖ ਲਈ ਅਪਣਾਈ ਜਾ ਸਕਣ ਵਾਲੀ ਨੀਤੀ ਬਾਰੇ ਵਿਚਾਰ ਕਰ ਰਹੇ ਸਾਂ। ਜੇਕਰ ਪੰਜਾਬ ਸਾਡੇ ਕਬਜ਼ੇ ਹੇਠ ਆ ਜਾਂਦਾ ਹੈ ਤਾਂ ਸਾਡੀਆਂ ਉੱਤਰ ਪੱਛਮੀ ਸੀਮਾਵਾਂ ਦਰਿਆ ਸਿੰਧ ਤੱਕ ਪਹੁੰਚ ਸਕਦੀਆਂ ਸਨ। ਈਸਟ ਇੰਡੀਆ ਕੰਪਨੀ ਨੇ ਬਹੁਤ ਵੱਡੇ ਵੱਡੇ ਰਾਜ ਨਿਗਲ ਲਏ ਸਨ। ਪੰਜਾਬ ਨੂੰ ਨਿਗਲਣਾ ਤਾਂ ਉਸ ਲਈ ਕੋਈ ਵੱਡੀ ਗੱਲ ਨਹੀਂ ਸੀ। ਇਸ ਉਪਜਾਊ ਅਤੇ ਖੁਸ਼ਹਾਲ ਰਾਜ ਨੂੰ ਨਿਗਲ ਕੇ ਤਾਂ ਈਸਟ ਇੰਡੀਆ ਕੰਪਨੀ ਦਾ ਸਗੋਂ ਹੋਰ ਵੀ ਵਿਸਤਾਰ ਹੋ ਜਾਵੇਗਾ। ਇੱਥੇ ਵੀ ਇਹੋ ਅਸੂਲ ਲਾਗੂ ਹੁੰਦਾ ਹੈ, ਜਿਸ ਵਿੱਚ ਤਾਕਤ ਹੁੰਦੀ ਹੈ ਉਹ ਖੋਹ ਲੈਂਦਾ ਹੈ, ਜਿਸ ਵਿੱਚ ਸਾਂਭਣ ਦੀ ਸਮਰੱਥਾ ਹੁੰਦੀ ਹੈ ਉਹ ਸਾਂਭ ਲੈਂਦਾ ਹੈ। ਛੱਬੀ ਮਈ, ਅਗਲਾ ਦਿਨ। ਅਦੀਨਾ ਨਗਰ ਵੱਲ ਸਫ਼ਰ ਜਾਰੀ। ਅਦੀਨਾ ਨਗਰ ਵੱਲ ਜਾਂਦਿਆਂ ਇਹ ਸਾਡਾ ਦੂਜਾ ਪੜਾਅ ਸੀ। ਇੱਥੇ ਸਾਨੂੰ ਪ੍ਰਤਾਪ ਸਿੰਘ ਮਿਲਿਆ। ਪ੍ਰਤਾਪ ਸਿੰਘ ਦੀ ਉਮਰ ਸੱਤ ਸਾਲ ਦੀ ਸੀ। ਉਹ ਸ਼ੇਰ ਸਿੰਘ ਦਾ ਪੁੱਤਰ ਅਤੇ ਰਣਜੀਤ ਸਿੰਘ ਦਾ ਪੋਤਰਾ ਸੀ। ਪ੍ਰਤਾਪ ਸਿੰਘ ਉਸ ਦੇ ਪਿਤਾ ਸ਼ੇਰ ਸਿੰਘ ਨੇ ਸਾਡੇ ਕੋਲ ਭੇਜਿਆ ਸੀ ਤਾਂ ਕਿ ਉਹ ਇਸ ਜ਼ਿਲ੍ਹੇ ਵਿੱਚ ਸਫ਼ਰ ਦੌਰਾਨ ਸਾਡੀ ਟੀਮ ਦੀ ਅਗਵਾਈ ਕਰ ਸਕੇ। ਇੱਥੇ ਅਸੀਂ ਪਹਿਲੀ ਵਾਰ ਇਹ ਗੱਲ ਨੋਟ ਕੀਤੀ ਕਿ ਰਣਜੀਤ ਸਿੰਘ ਦੇ ਪੋਤਰੇ ਨੇ ਅਤੇ ਬਾਕੀ ਸਰਦਾਰਾਂ ਨੇ ਯੂਰਪੀਅਨ ਸਟਾਈਲ ਦੇ ਹੀਰੇ ਜਵਾਹਰਾਤ ਪਹਿਨੇ ਹੋਏ ਸਨ। ਮਹਿਮਾਨ ਨਿਵਾਜੀ ਦਾ ਤਕਾਜ਼ਾ ਤਾਂ ਇਹ ਸੀ ਕਿ ਸਾਡੇ ਸਵਾਗਤ ਲਈ ਅਤੇ ਸਾਡੀ ਅਗਵਾਈ ਲਈ ਉਸ ਨੂੰ ਆਪਣੇ ਪੁੱਤਰ ਨੂੰ ਨਹੀਂ ਭੇਜਣਾ ਚਾਹੀਦਾ ਸੀ, ਸਗੋਂ ਆਪ ਆਉਣਾ ਚਾਹੀਦਾ ਸੀ। ਪਰ ਲਾਹੌਰ ਦਰਬਾਰ ਦੇ ਦਸਤੂਰ ਹੀ ਕੁਝ ਇਸ ਤਰ੍ਹਾਂ ਦੇ ਸਨ। ਬਹਾਨਾ ਇਹ ਬਣਾਇਆ ਗਿਆ ਕਿ ਸ਼ੇਰ ਸਿੰਘ ਨੇ ਪਿਛਲੀ ਰਾਤ ਬਹੁਤੀ ਸ਼ਰਾਬ ਪੀ ਲਈ ਸੀ, ਜਿਸ ਕਰਕੇ ਉਹ ਸਫ਼ਰ ਨਹੀਂ ਕਰ ਸਕਦਾ ਸੀ। ਪ੍ਰਤਾਪ ਸਿੰਘ ਬੜਾ ਸੁੰਦਰ ਸੀ ਅਤੇ ਉਸਨੇ ਬੜਾ ਕੀਮਤੀ ਲਿਬਾਸ ਪਾਇਆ ਹੋਇਆ ਸੀ।
ਉਸ ਦੇ ਗਾਤਰੇ ਤਲਵਾਰ ਪਾਈ ਹੋਈ ਸੀ, ਜਿਸ ਦੀ ਮਿਆਨ ਦੇ ਹੀਰੇ ਮੋਤੀ ਜੜੇ ਹੋਏ ਸਨ। ਪਿੱਠ ਪਿੱਛੇ ਢਾਲ ਬੰਨ੍ਹੀ ਹੋਈ ਸੀ ਅਤੇ ਹੱਥ ਵਿੱਚ ਬੰਦੂਕ ਫੜੀ ਹੋਈ ਸੀ। ਉਸ ਦੇ ਨਾਲ ਘੋੜਸਵਾਰ ਸਿੱਖ ਫੌਜ ਦਾ ਇੱਕ ਦਸਤਾ ਸੀ ਅਤੇ ਕੁਝ ਤੋਪਾਂ ਸਨ। ਪ੍ਰਤਾਪ ਸਿੰਘ ਕੋਲ ਬੜਾ ਕੀਮਤੀ ਘੋੜਾ ਸੀ, ਜੋ ਉਸ ਦਾ ਚਿੱਟੇ ਰੰਗ ਦਾ ਸੀ, ਪਰ ਉਸ ਦੇ ਰੰਗ ਨੂੰ ਮਹਿੰਦੀ ਲਾ ਕੇ ਲਾਲ ਕੀਤਾ ਗਿਆ ਸੀ। ਇੰਨਾ ਸੂਝਵਾਨ ਮੁੰਡਾ ਮੈਂ ਪਹਿਲਾਂ ਕਿਧਰੇ ਨਹੀਂ ਵੇਖਿਆ ਹੋਣਾ। ਵੇਖਣ ਵਿੱਚ ਬੜਾ ਸੋਹਣਾ ਸੀ, ਲੰਮਾ ਛਾਟਵਾਂ ਕੱਦ ਸੀ, ਅੱਖਾਂ ਬੜੀਆਂ ਪ੍ਰਭਾਵਸ਼ਾਲੀ ਸਨ। ਸਿਰਫ ਦਿੱਖ ਪੱਖੋਂ ਹੀ ਨਹੀਂ, ਸਲੀਕੇ ਅਤੇ ਗੱਲਬਾਤ ਕਰਨ ਦੇ ਅੰਦਾਜ਼ ਪੱਖੋਂ ਵੀ ਇਹ ਮੁੰਡਾ ਬੜਾ ਪ੍ਰਭਾਵਸ਼ਾਲੀ ਸੀ। ਉਸ ਦੀ ਬੋਲ-ਚਾਲ ਬੜੀ ਸੁਧਰੀ ਹੋਈ ਅਤੇ ਸੱਭਿਅਕ ਕਿਸਮ ਦੀ ਸੀ। ਉਸ ਵਿੱਚ ਕੋਈ ਡਰ ਜਾਂ ਝਿਜਕ ਨਹੀਂ ਸੀ, ਜੋ ਉਸ ਦੀ ਉਮਰ ਦੇ ਯੂਰਪੀਅਨ ਬੱਚਿਆਂ ਵਿੱਚ ਅਕਸਰ ਦੇਖਣ ਨੂੰ ਮਿਲਦੇ ਹਨ। ਗੱਲਾਂ-ਗੱਲਾਂ ਵਿੱਚ ਮੈਂ ਉਸ ਨੂੰ ਪੁੱਛ ਬੈਠਾ ਕਿ ਉਹ ਜਿਹੜੀ ਬੰਦੂਕ ਲਈ ਫਿਰਦਾ ਹੈ, ਕੀ ਉਹ ਅਸਲੀ ਹੈ? ਕੀ ਉਸ ਦੇ ਨਾਲ ਇਸ ਨੇ ਕਦੀ ਫਾਇਰ ਵੀ ਕੀਤਾ ਹੈ? ਮੇਰੀ ਗੱਲ ਸੁਣ ਕੇ ਉਸ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਉਹ ਛਾਲ ਮਾਰ ਕੇ ਕੁਰਸੀ ਤੋਂ ਉੱਠ ਖਲੋਤਾ, ਆਪਣੀ ਗੰਨ ਨੂੰ ਲੋਡ ਕੀਤਾ ਅਤੇ ਪੁੱਛਣ ਲੱਗਾ, ਦੱਸੋ ਕਿਸ ਨੂੰ ਸ਼ੂਟ ਕਰਨਾ ਹੈ? ਸੁਣ ਕੇ ਮੈਂ ਘਬਰਾ ਗਿਆ। ਮੈਂ ਉਸ ਨੂੰ ਕਿਸ 'ਤੇ ਨਿਸ਼ਾਨਾ ਲਗਾਉਣ ਲਈ ਕਹਿੰਦਾ? ਮੈਂ ਉਸ ਨੂੰ ਆਖ ਦਿੱਤਾ ਕਿ ਉਹ ਸੌ ਸੌ ਗਜ਼ ਦੀ ਦੂਰੀ 'ਤੇ ਖਲੋਤੇ ਕਿਸੇ ਵੀ ਬੰਦੇ ਨੂੰ ਸ਼ੂਟ ਕਰ ਦੇਵੇ। ਉਸ ਨੇ ਆਪਣੇ ਸਰਦਾਰਾਂ ਵੱਲ ਅਤੇ ਟੈਂਟ ਦੇ ਬਾਹਰ ਤੈਨਾਤ ਸਾਡੇ ਸੈਨਿਕਾਂ ਵੱਲ ਵੇਖਿਆ ਅਤੇ ਬੇਝਿਜਕ ਹੋ ਕੇ ਬੋਲਿਆ, ਇਹ ਸਾਰੇ ਤੁਹਾਡੇ ਦੋਸਤ ਹਨ, ਅੰਗਰੇਜ਼ ਸਰਕਾਰ ਦੇ ਦੋਸਤ ਹਨ। ਜੇ ਕੋਈ ਅੰਗਰੇਜ਼ ਸਰਕਾਰ ਦਾ ਦੁਸ਼ਮਣ ਹੈ ਤਾਂ ਦੱਸੋ, ਫਿਰ ਦੇਖਣਾ ਮੈਂ ਕੀ ਕਰ ਸਕਦਾ ਹਾਂ। ਮੈਂ ਉਸ ਦਾ ਜਵਾਬ ਸੁਣ ਕੇ ਅਸ਼-ਅਸ਼ ਕਰ ਉੱਠਿਆ। ਜਿੰਨਾ ਚਿਰ ਅਸੀਂ ਪ੍ਰਤਾਪ ਸਿੰਘ ਦੀ ਅਗਵਾਈ ਹੇਠ ਚੱਲਦੇ ਰਹੇ, ਸਾਡੇ ਨੌਕਰਾਂ, ਕੈਂਪ ਦੇ ਕਰਮਚਾਰੀਆਂ ਅਤੇ ਘੋੜਿਆਂ ਦੀ ਖੁਰਾਕ ਦਾ ਸਾਰਾ ਖਰਚਾ ਪ੍ਰਤਾਪ ਸਿੰਘ ਨੇ ਕੀਤਾ। ਸਤਾਈ ਮਈ ਅਗਲਾ ਦਿਨ। ਅਦੀਨਾ ਨਗਰ ਦੇ ਰਸਤੇ ਵਿੱਚ ਇਹ ਸਾਡਾ ਆਖਰੀ ਪੜਾਅ ਸੀ। ਇੱਥੇ ਆ ਕੇ ਸਾਡੇ ਅਜ਼ੀਜ਼ ਅਤੇ ਨਿੱਘੇ ਦੋਸਤ ਪ੍ਰਤਾਪ ਸਿੰਘ ਨੇ ਸਾਥੋਂ ਵਿਦਾ ਲਈ। ਅਸੀਂ ਉਸ ਨੂੰ ਗਵਰਨਰ ਜਨਰਲ ਦੀ ਤਰਫੋਂ ਇੱਕ ਕੀਮਤੀ ਘੜੀ ਅਤੇ ਇੱਕ ਸੋਨੇ ਦੀ ਚੈਨ ਭੇਟ ਕੀਤੀ। ਉਸ ਨੇ ਸ਼ੁਕਰੀਆ ਅਦਾ ਕੀਤਾ ਅਤੇ ਵਿਦਾ ਹੋਣ ਵੇਲੇ ਬੋਲਿਆ, ਲਾਰਡ ਆਕਲੈਂਡ ਨੂੰ ਜਾ ਕੇ ਮੇਰੀ ਤਰਫੋਂ ਸੁਨੇਹਾ ਦੇ ਦੇਣਾ ਕਿ ਉਹ ਸ਼ੇਰ ਸਿੰਘ ਦੇ ਪੁੱਤਰ ਪ੍ਰਤਾਪ ਸਿੰਘ ਵਿੱਚ ਹਮੇਸ਼ਾ ਆਪਣਾ ਦੋਸਤ ਹੀ ਵੇਖਣਗੇ। ਫੇਰ ਉਹ ਆਪਣੇ ਘੋੜਿਆਂ ਉੱਪਰ ਸਵਾਰ ਹੋ ਗਿਆ, ਮੱਥੇ ਤੱਕ ਹੱਥ ਲਿਜਾ ਕੇ ਫਤਿਹ ਬੁਲਾਈ ਅਤੇ ਆਪਣੇ ਸਾਥੀਆਂ ਸਮੇਤ ਚਲਾ ਗਿਆ। ਘੋੜਿਆਂ ਦੀ ਦਗੜ-ਦਗੜ ਪਿੱਛੇ ਧੂੜ ਦੇ ਵਰੋਲੇ ਉੱਠਦੇ ਰਹੇ ਅਤੇ ਹੌਲੀ-ਹੌਲੀ ਉਹ ਅੱਖਾਂ ਤੋਂ ਓਝਲ ਹੋ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਅਧਿਆਇ ਲੈ ਕੇ ਹਾਜ਼ਰ ਹਾਂ। ਉੱਨੀ ਮਈ ਅਠਾਰਾਂ ਸੌ ਅਠੱਤੀ ਤੋਂ ਲੈ ਕੇ ਸਤਾਈ ਮਈ ਅਠਾਰਾਂ ਸੌ ਅਠੱਤੀ ਤੱਕ ਇਹ ਦਿਨ ਜੋ ਉਸਨੇ ਲਿਖੇ ਹਨ ਕਿ ਇਹਨਾਂ ਵਿੱਚ ਕੀ ਕੀ, ਕਿ ਇਹਨਾਂ ਦਿਨਾਂ ਵਿੱਚ ਉਸਨੇ ਕਿਵੇਂ ਉਹਨਾਂ ਨੇ ਸਫ਼ਰ ਕੀਤਾ ਅਤੇ ਕਿਸ ਕਿਸ ਨਾਲ ਮੁਲਾਕਾਤ ਹੋਈ। ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ, ਜਿਸ ਵਿੱਚ ਉਹਨਾਂ ਦੀ ਮਿਲਣੀ ਮਹਾਰਾਜਾ ਰਣਜੀਤ ਸਿੰਘ ਨਾਲ ਹੋਵੇਗੀ ਅਤੇ ਜੋ ਉਹਨਾਂ ਵਿੱਚ ਗੱਲਾਂ ਬਾਤਾਂ ਹੋਈਆਂ ਉਹ ਆਪ ਜੀ ਨਾਲ ਰੂਬਰੂ ਕਰਾਂਗੇ। ਬੜੀਆਂ ਦਿਲਚਸਪ ਗੱਲਾਂ ਨੇ ਜੋ ਆਪ ਜੀ ਨੂੰ ਸੁਣਨੀਆਂ ਚਾਹੀਦੀਆਂ ਹਨ ਔਰ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ, ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।